Thank you, thank you my darling, thank you so much.
ਦੀਦੀ ਦੀਦੀ, ਤੁਹਾਨੂੰ ਕੀ ਹੋ ਗਿਆ ਇਹ ਸਭ ਕੁਝ? ਪਹਿਲਾਂ ਤਾਂ ਤੁਸੀਂ ਕਦੇ ਇਦਾਂ ਕਰਦੇ ਨਹੀਂ ਸੀਗੇ ਤੇ ਅੱਜ ਤੁਸੀਂ ਹੁਣ ਆਹ ਸਭ ਕੁਝ ਕਿਉਂ ਕਰਨ ਲੱਗ ਗਏ?
ਮੈਨੂੰ ਵੀ ਹੋਣਾ, ਮੈਂ ਠੀਕ ਹੈ, it's okay, ਮੈਂ ਬਿਲਕੁਲ ਠੀਕ ਹਾਂ, ਸਹੀ ਹਾਂ।
ਦੀਦੀ, ਆਰਾਮ ਨਾਲ, ਤੁਹਾਨੂੰ ਪਤਾ ਨਹੀਂ ਤੁਸੀਂ ਬਹੁਤ ਜ਼ਿਆਦਾ ਡਰਿੰਕ ਕੀਤੀ ਹੋਈ ਆ।
ਉਹ ਨਹੀਂ, ਐਵੇਂ ਲੱਗਦਾ ਤੈਨੂੰ, ਮੈਂ ਓਕੇ ਆ।
ਦੀਦੀ, ਤੁਹਾਨੂੰ ਇਹ ਪਤਾ ਆ ਬਾਪੂ ਜੀ ਤੁਹਾਡੀ ਕਿੰਨੀ ਫਿਕਰ ਕਰਦੇ ਨੇ? ਵਿਚਾਰੇ ਰੋਂਦੇ ਰਹਿੰਦੇ ਨੇ ਤੁਹਾਡੇ ਬਾਰੇ ਸੋਚ ਕੇ, ਤੇ ਉਹ ਬਜ਼ੁਰਗ ਨੇ, ਤੁਸੀਂ ਉਹਨਾਂ ਨੂੰ ਕਿਉਂ ਤੰਗ ਕਰਦੇ ਹੋ?
ਆ ਯਾਰ, ਕੀ ਬਾਪੂ ਬਾਪੂ ਲਾਈ ਹੈ, ਚੱਲ ਮਾਰ, ਜ਼ਿੰਦਗੀ ਬਾਰ ਬਾਰ ਥੋੜੀ ਮਿਲਣੀ ਹੈ। ਵੈਸੇ ਵੀ ਮੈਂ ਇਹ ਡੇਲੀ ਕਰਦੇ ਹਾਂ, ਪਰ ਅੱਜ ਥੋੜੀ ਜ਼ਿਆਦਾ ਹੋ ਗਈ, ਉਹ ਫਿਕਰ ਨਾ ਕਰ ਤੂੰ, ਓਕੇ ਆ ਮੈਂ ਮੇਰੇ ਰੱਜੋ।
ਤੁਹਾਨੂੰ ਚੰਗਾ ਭਲਾ ਪਤਾ ਹੈ ਨਾ ਕਿ ਇਹ ਜ਼ਿੰਦਗੀ ਨਾ ਤੁਹਾਨੂੰ ਬਾਪੂ ਜੀ ਨੇ ਦਿੱਤੀ ਹੈ, ਤੇ ਜੇ ਬਾਪੂ ਜੀ ਨਾ ਹੁੰਦੇ ਨਾ ਤਾਂ ਤੁਹਾਡੀ ਇਹ ਜ਼ਿੰਦਗੀ ਰੁਲ ਜਾਣੀ ਸੀ।
ਕੀ ਤੂੰ ਬਾਪੂ ਬਾਪੂ ਲਾਈ ਹੈ, ਮੈਂ ਨਹੀਂ ਇਹਨਾਂ ਸੋਚਦੀ ਜ਼ਿੰਦਗੀ।
ਲੈ, ਕਹਿੰਦੇ ਮੈਂ ਨਹੀਂ ਇੰਨਾ ਸੋਚਦੀ। ਤੁਹਾਨੂੰ ਇਹ ਗੱਲ ਦਾ ਪਤਾ ਹੈ, ਤੁਸੀਂ ਇੰਨੇ ਅਮੀਰ ਘਰ ਦੇ ਹੋ ਕੇ ਵੀ ਨਾ ਆਪਦੇ ਪੈਰਾਂ ਤੇ ਚੱਲ ਕੇ ਨਹੀਂ ਆ ਸਕੇ, ਤੁਹਾਨੂੰ ਮੈਂ ਸਹਾਰਾ ਦਿੱਤਾ ਆ।
ਹਾਂ, ਕੀ ਅਹਿਸਾਨ ਕਰਤਾ ਤੂੰ ਮੇਰੇ ਤੇ। ਲੈ ਚਲੋ ਬਸ, ਮੈਂ ਤੈਨੂੰ ਬਾਹਰ ਜਾ ਕੇ ਆਪਣੇ ਆਪ ਚੱਲ ਕੇ ਦਿਖਾਉਣੀ ਆ ਕਿ ਮੈਂ ਆਪਣੇ ਪੈਰਾਂ ਤੇ ਆਪ ਚੱਲ ਸਕਦੀ ਆ।
ਨਹੀਂ ਦੀਦੀ, ਤੁਸੀਂ ਇੱਥੇ ਪੈ ਜਾਓ, ਪੈ ਜਾਓ, ਤੁਸੀਂ ਆਰਾਮ ਕਰੋ, ਤੇ ਜੇ ਤੁਹਾਨੂੰ ਕੁਝ ਚਾਹੀਦਾ ਹੈ ਨਾ ਮੈਨੂੰ ਦੱਸ ਦਿਓ, ਮੈਂ ਲਿਆ ਦੂੰਗੀ।
ਮਿਲ ਗਿਆ ਉਹਦਾ ਜਿਹੜੇ ਤੋਂ ਜੋ ਕੁਝ ਚਾਹੀਦਾ ਸੀ, ਉਹ ਤਾਂ ਮੈਨੂੰ ਧੋਖਾ ਦੇ ਗਿਆ। ਧੋਖਾ ਮਿਲ ਗਿਆ ਤੂੰ ਮੈਨੂੰ। ਰੱਜੋ, ਰੱਜੋ, ਚਾਹ ਲੈ ਕੇ ਆ, ਕੁਛ ਖਾਣ ਨੂੰ ਲਿਆ ਦੇ, ਬਹੁਤ ਭੁੱਖ ਲੱਗੀ ਪਈ ਆ ਮੈਨੂੰ।
ਸੁੱਖ, ਉਹ ਤੈਨੂੰ ਸ਼ਰਮ ਹੈ? ਤੇਰੇ ਭਾਦਾ ਹੁਣ ਦਿਨ ਚੜਿਆ।
ਕੀ ਹੋ ਗਿਆ ਬਾਪੂ?
ਕੀ ਉਹ ਤੈਨੂੰ ਸੁਰਤ ਹੈ? ਸੁਰਤ ਹੈ ਮਾੜੀ ਮੋਟੀ? ਰਾਤ ਰੱਜ ਕੇ ਦਾਰੂ ਪੀਤੀ ਸੀ ਤੇਰੀ ਹੈ?
ਬਾਪੂ, ਰਾਤ ਗਈ ਬਾਤ ਗਈ, ਕੋਈ ਨਵੀਂ ਗੱਲ ਕਰ।
ਲੈ ਕਰ ਲੋ ਗੱਲ। ਉਹ ਗੱਲ ਕਰਨ ਵਾਲੀ ਕਿਹੜੀ ਰਹਿ ਗਈ? ਉਹ ਮੇਰੀ ਪੱਗ ਨੂੰ ਰੋੜਤਾ ਤੈਂ, ਮੇਰੀ ਇੱਜ਼ਤ ਰੋੜਤੀ ਤੈਂ, ਮੈਂ ਲੋਕਾਂ 'ਚ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ। ਹਟ ਜਾ ਹੁਣ ਤਾਂ।
ਬਾਪੂ, ਕਦੇ ਕਦੇ ਨਾ ਫਨ ਸ਼ਨ ਕਰਨ ਨੂੰ ਦਿਲ ਕਰੇ ਆਉਂਦਾ, ਇਹਦੇ 'ਚ ਬੁਰਾ ਵੀ ਕੀ ਹੈ?
ਅੱਛਾ ਉਹ ਪੁੱਤ, ਤੈਨੂੰ ਨਹੀਂ ਨਾ ਲੱਗਦਾ ਬੁਰਾ? ਉਹ ਲੋਕਾਂ ਦੀਆਂ ਗਾਲਾਂ ਸੁਣ ਸੁਣ ਕੇ ਮੇਰਾ ਦਿਮਾਗ ਖਰਾਬ ਹੋਇਆ ਪਿਆ। ਮੈਨੂੰ ਪੁੱਛ ਕੇ ਦੇਖ, ਤੈਨੂੰ ਲੱਗਦਾ ਵੀ ਇਹਨਾਂ ਗੱਲਾਂ 'ਚ ਕੁਝ ਨਹੀਂ ਹੈ।
ਮੈਨੂੰ ਨਾ ਕਿਸੇ ਦੀ ਕੋਈ ਪਰਵਾਹ ਨਹੀਂ, ਆਪੇ ਕੁੱਤੇ ਭੌਂਕ ਕੇ ਚੁੱਪ ਕਰ ਜਾਣਗੇ।
ਉਹ ਧੀਏ, ਤੂੰ ਨਿਆਣੀ ਨਹੀਂ, ਅਕਲ ਨੂੰ ਹੱਥ ਮਾਰ, ਵਿਆਹੀ ਵਰੀ ਐ, ਉਹ ਤੈਨੂੰ ਲੈ ਕੇ ਕਿਵੇਂ ਜਾਣਗੇ?
ਨਾ ਉੱਥੇ ਕਿਹਨੇ ਜਾਣਾ ਹੈ ਬਾਪੂ?
ਉਹ ਹੁਣ ਤੂੰ ਸਾਰੀ ਉਮਰ ਇੱਥੇ ਬੈਠੀ ਰਹੇਗੀ? ਮੇਰਾ ਮੂੰਹ ਜ਼ਰੂਰੀ ਕਾਲਾ ਕਰਾਉਣਾ ਹੈ? ਪਹਿਲਾਂ ਕਾਸਰ ਛੱਡੀ ਐ ਤੂੰ ਕੋਈ?
ਬਸ ਕਰ ਬਾਪੂ, ਜਦੋਂ ਵੇਖਦੀ ਆ ਲੈਕਚਰ ਦੇਈ ਜਾਂਦੇ ਰਹਿੰਦੇ ਆ। ਮੈਨੂੰ ਮੇਰੇ ਢੰਗ ਨਾਲ ਜੀ ਲੈਣ ਦੋ, ਐਨੀ ਕੁ ਅਕਲ ਹੈਗੀ ਆ ਮੈਨੂੰ ਵੀ ਮੈਂ ਕਿਵੇਂ ਰਹਿਣਾ ਹੈ।
ਉਹ ਠੀਕ ਹੈ ਧੀਏ, ਤੂੰ ਆਪਦੀ ਜ਼ਿੰਦਗੀ ਜਿਉ, ਮੈਂ ਹੀ ਪਾਗਲ ਐ ਜਿਹੜਾ ਤੇਰਾ ਇੰਨਾ ਫਿਕਰ ਕਰਦਾ ਹੈ।
ਸਵੇਰੇ ਸਵੇਰੇ ਦਿਮਾਗ ਖਰਾਬ ਕਰਕੇ ਰੱਖਤਾ, ਪਤਾ ਨਹੀਂ ਕੀ ਖਾਂਦੇ ਨੇ ਤੜਕੇ ਉੱਠ ਕੇ, ਕਿਚ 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 ਸਾਰਾ ਦਿਨ ਐਵੇਂ ਹੀ ਲੰਘਦਾ ਗਾ।
ਉਹ ਪੁੱਤ, ਦਿਮਾਗ ਤੇਰਾ ਨਹੀਂ ਖਰਾਬ, ਦਿਮਾਗ ਤਾਂ ਮੇਰਾ ਖਰਾਬ ਹੈ ਜਿਹੜਾ ਮੈਂ ਇੱਥੇ ਦਿਨ ਕੱਟਦਾ। ਮੈਨੂੰ ਪੁੱਛ ਕੇ ਦੇਖ।
ਤੈਨੂੰ ਕੌਣ ਕਹਿੰਦਾ ਹੈ ਵੀ ਤੂੰ ਮੇਰੀ ਲਾਈਫ ਦੇ ਵਿੱਚ ਇੰਟਰਫੇਅਰ ਕਰ? ਮੈਂ ਹੈਗੀ ਆ, ਇੰਨੀ ਮੈਨੂੰ ਸੈਂਸ ਹੈਗੀ ਆ ਮੈਂ ਰਹਿਣਾ ਕਿਵੇਂ ਆ।
ਹਾਂ, ਤੈਨੂੰ ਪਤਾ ਹੈ ਪੁੱਤ ਤੂੰ ਕਿਵੇਂ ਰਹਿਣਾ ਹੈ। ਦੇਖ ਧੀਏ, ਤਾਂ ਪਹਿਲਾਂ ਵੀ ਬਹੁਤ ਜਿੱਦ ਕੀਤੀ, ਦੇਖ ਧੱਕੇ ਖਾ ਕੇ ਫੇਰ ਤੂੰ ਇੱਥੇ ਆ ਗਈ।
ਤੇਰੇ ਕਹਿਣ ਦਾ ਕੀ ਮਤਲਬ ਹੈ ਬਾਪੂ? ਤੂੰ ਧੱਕੇ ਕਹਿ ਰਿਹਾ? ਅੱਛਾ, ਤੂੰ ਇਹ ਕਹਿੰਦਾ ਮੈਂ ਤੇਰੇ ਘਰੇ ਕਿਉਂ ਆ ਗਈ? ਸੁਣਾ ਤਾਂ ਮੈਨੂੰ, ਮੇਰੇ ਦਿਨਾਂ ਤੂੰ ਮੈਨੂੰ ਇਸ ਗੱਲ ਦੇ।
ਉਹ ਨਹੀਂ ਧੀਏ, ਮੈਂ ਇਹ ਗੱਲ ਨਹੀਂ ਕਹਿੰਦਾ ਵੀ ਤੂੰ ਘਰੇ ਕਿਉਂ ਆ ਗਈ, ਪਰ ਤੂੰ ਆਪਦੀ ਮਰਜ਼ੀ ਨਾਲ ਜਿਹੜੀਆਂ ਗੱਲਾਂ ਕੀਤੀਆਂ ਤੇਰੀਆਂ ਤੇਰੇ ਸਾਹਮਣੇ ਆਈਆਂ ਨੇ। ਮੇਰੇ ਆਖੇ ਲੱਗਦਾ, ਤੂੰ ਛੱਡ ਦੇ ਬਹੁਤ ਤਾਂ।
ਉੱਥੇ ਵੀ ਆਹੀ ਕਿਚ ਕਿਚ, ਇੱਥੇ ਵੀ ਆਹੀ ਕੁਛ। ਮੈਨੂੰ ਆਏ ਸੀ ਦੋ ਸੁੱਖ ਦੇ ਸਾਹ ਆਉਣਗੇ ਉੱਥੇ ਜਾ ਕੇ, ਪਰ ਇਹ ਨਹੀਂ ਸੀ ਪਤਾ ਇੱਥੇ ਤਾਂ ਇਦੋਂ ਵੀ ਵੱਧ ਜੀਣਾ ਦੁੱਭਰ ਹੋਊਗਾ ਮੇਰਾ।
ਪੁੱਤ
ਦੇਖ ਕਿਵੇਂ ਸੌਕਣ ਵਾਂਗੂ ਮਿਹਣੇ ਦਿੰਦਾ ਮੈਨੂੰ। ਬਾਪ ਨਹੀਂ ਹੈਗਾ ਤੂੰ, ਦੁਸ਼ਮਣ ਹੈ ਤੂੰ ਤਾਂ ਮੇਰਾ।
ਨਹੀਂ ਧੀਏ, ਤੈਨੂੰ ਲੱਗਦਾ ਮੈਂ ਤੇਰਾ ਦੁਸ਼ਮਣ, ਪਰ ਮੈਂ ਤੇਰਾ ਬਾਪ ਬਣ ਕੇ ਰਿਹਾ ਸੀ, ਤੈਂ ਮੈਨੂੰ ਬਾਪ ਬਣਾਇਆ ਨਹੀਂ ਪੁੱਤ।
ਬਸ ਕਰ ਬਾਪੂ, ਬਸ।
ਹਾਂ,
ਜੇ ਤੂੰ ਮੇਰਾ ਬਾਪ ਹੁੰਦਾ ਨਾ ਤਾਂ ਜਾ ਕੁਛ ਹੁੰਦਾ ਨਹੀਂ ਸੀ।
ਤੈਨੂੰ ਕੀ ਪਤਾ ਧੀਏ, ਮੇਰੇ ਕਰਮਾਂ 'ਚ ਕਿੰਨੇ ਦੁੱਖ ਲਿਖੇ ਨੇ। ਠੀਕ ਹੈ, ਭੋਗ ਮਨਾਂ 'ਚ ਤਲਾ ਕੇ ਲਿਖੇ ਲੇਖ ਦੀਆਂ। ਠੀਕ ਹੈ।
ਮਾਤਾ, ਕੁਛ ਪਤਾ ਨਹੀਂ ਲੱਗਿਆ ਹਨਾ ਟਿੰਕੇ ਦਾ ਵੀ ਕਿੱਧਰ ਚਲਾ ਗਿਆ।
ਇਹ ਸਭ ਕੁਝ ਤੇਰਾ ਕੀਤਾ ਕਰਾਇਆ ਹੈ। ਜੇ ਤੂੰ ਨਾ ਆਉਂਦਾ ਤਾਂ ਆਹ ਪੰਗੇ ਕਾਹਨੂੰ ਪੈਂਦੇ?
ਉਹ ਮਾਤਾ, ਮੈਂ ਅੱਗੇ ਵੀ ਆਉਣਾ ਹੀ ਐ, ਮੈਂ ਕੀ ਕਰਤਾ?
ਅੱਗੇ ਆਉਣਾ ਹੈ, ਅੱਗੇ ਆਹ ਹਰਕਤਾਂ ਨਹੀਂ ਕੀਤੀਆਂ ਸੀ। ਕੀ ਲੋੜ ਪਈ ਸੀ ਤੈਨੂੰ ਆਹ ਰੱਜੋ ਨਾਲ ਪੰਗੇ ਲੈਣ ਦੀ?
ਉਹ ਮਾਤਾ, ਉਹ ਮੈਂ ਤਾਂ ਸਿਰਫ ਉਹਦਾ ਸਾਥ ਦੇਣਾ ਚਾਹੁੰਦਾ ਸੀ, ਉਹਨੇ ਤਾਂ ਹੋਰ ਹੀ ਕਹਾਣੀ ਸ਼ੁਰੂ ਕਰ ਲਈ।
ਉਹਨੇ ਕੋਈ ਕਹਾਣੀ ਨਹੀਂ ਸ਼ੁਰੂ ਕੀਤੀ, ਜਿਹੜਾ ਕੁਛ ਕੀਤਾ ਨਾ ਤੈਂ ਕੀਤਾ। ਝੂਠ ਬੋਲਦਾ ਤੂੰ।
ਇਹ ਸਾਰੀ ਕਹਾਣੀ ਨਾ ਨਵੀਂ ਵਿਆਹੀ ਨੂੰਹ ਸੁੱਖ ਨੇ ਵਿਗਾੜੀ ਐ, ਨਾਲੇ ਮੇਰੇ ਤੇ ਐਵੇਂ ਇਲਜ਼ਾਮ ਲਾਈ ਜਾਂਦੀ ਐ, ਪੱਲੇ ਤਾਂ ਤੇਰੇ ਮੁੰਡੇ ਦੇ ਕੱਖ ਨਹੀਂ।
ਬੇ ਇਲਜ਼ਾਮ ਨਾ ਲਾਵਾਂ ਤਾਂ ਹੋਰ ਕੀ ਕਰਾਂ? ਆ ਮੇਰਾ ਸਾਰਾ ਘਰ ਖਰਾਬ ਕਰਕੇ ਧਰਤਾ ਤਾ। ਉਹ ਪਤਾ ਨਹੀਂ ਮੁੰਡਾ ਕਿੱਥੇ ਗਿਆਗਾ, ਨਾ ਉਹ ਫੋਨ ਚੱਕਦਾ।
ਕੋਈ ਨਾ, ਤੁਸੀਂ ਫਿਕਰ ਨਾ ਕਰੋ, ਮੈਂ ਟਿੰਕੇ ਦਾ ਪਤਾ ਕਰ ਦਿੰਦਾ। ਨਾਲੇ ਨਾ ਐਵੇਂ ਟੈਨਸ਼ਨ ਨਾ ਲਿਆ ਕਰੋ ਤੁਸੀਂ।
ਫਿਕਰ ਕਿਉਂ ਨਾ ਕਰਾਂ, ਕੇਸ ਦੀ ਧਮਕੀ ਦੇ ਕੇ ਗਈ ਆ ਅਗਲੀ, ਔਰ ਨਾਲ ਰੱਜੋ ਨੂੰ ਵੀ ਲੈ ਗਈ।
ਉਹ ਕੁਛ ਨਹੀਂ ਕਰਦੀ ਮਾਤਾ, ਨਾਲੇ ਜੇ ਇੰਨੇ ਜੋਗੀ ਹੁੰਦੀ ਹੁਣ ਨੂੰ ਕੁਛ ਕਰ ਨਾ ਲੈਂਦੀ, ਹਫ਼ਤਾ ਹੋ ਗਿਆ ਉਹਨੂੰ ਗਈ ਨੂੰ।
ਮੈਨੂੰ ਤਾਂ ਫਿਕਰ ਖਾਈ ਜਾਂਦਾ ਆ, ਤੇਰੇ ਤੇ ਗੁੱਸਾ ਮੈਨੂੰ। ਹੁਣ ਪਤਾ ਨਹੀਂ ਕੀ ਬਣੂ ਸਾਡੇ ਨਾਲ।
ਉਹ ਤਾਂ ਆਪ ਹੀ ਜਾਣ ਨੂੰ ਫਿਰਦੀ ਸੀ ਮਾਤਾ, ਨਾਲੇ ਮੇਰਾ ਕੀ ਕਸੂਰ ਹੈ, ਬਹਾਨਾ ਮੇਰਾ ਬਣ ਗਿਆ।
ਵੇ ਉਹਨੂੰ ਤਾਂ ਮੈਂ ਆਪੇ ਟਿਕਾ ਲੈਣਾ ਸੀ, ਆ ਤੈਂ ਕੰਡੇ ਬੀਜ ਤੇ। ਹੁਣ ਤੂੰ ਜਾ, ਮੈਨੂੰ ਕੱਲੀ ਨੂੰ ਛੱਡ ਦੇ ਬਸ।
ਉਹ ਮੈਂ ਕਿਤੇ ਨਹੀਂ ਜਾਣਾ ਮਾਤਾ, ਜਿੰਨਾ ਤੱਕ ਟਿੰਕਾ ਨਹੀਂ ਨਾ ਆਉਂਦਾ ਮੈਂ ਇੱਥੇ ਹੀ ਰਹੂੰਗਾ।
ਮੈਂ ਵੱਡਣ ਜੋ ਕਰਿਆ, ਨਾਲੇ ਤਾਂ ਤੂੰ ਮੈਨੂੰ ਫਸਾਏਂਗਾ, ਨਾਲੇ ਆਪ ਫਸੇਂਗਾ। ਤੂੰ ਵਗ ਜਾ ਇੱਥੋਂ ਸਾਡੇ ਘਰੋਂ।
ਕੋਈ ਨਾ ਮਾਤਾ, ਮੈਂ ਦਿਨੇ ਨਾ ਕੰਮ ਤੇ ਵਗ ਜਾ ਕਰੂੰਗਾ ਤੇ ਰਾਤ ਨੂੰ ਤਾਂ ਮੈਂ ਇੱਥੇ ਹੀ ਰਹੂੰਗਾ, ਨਾਲੇ ਤੂੰ ਇੱਥੇ ਬਿੜਕ ਰੱਖੀ।
ਬਿਰਕ ਤਾਂ ਮੈਂ ਰੱਖੂੰਗੀ, ਪਰ ਤੂੰ ਇੱਥੇ ਕੀ ਕਰੇਂਗਾ? ਨਾਲੇ ਤਾਂ ਸਾਨੂੰ ਫਸਾਏਂਗਾ, ਨਾਲੇ ਆਪ ਫਸੇਂਗਾ। ਤੂੰ ਵਗ ਜਾ, ਹੱਥ ਬਣਾ ਲੈ।
ਕੋਈ ਨਾ, ਮੈਂ ਜਾਣਾ, ਪਰ ਮੈਂ ਰਾਤ ਨੂੰ ਇੱਥੇ ਹੀ ਆਉਂਗਾ।
ਤੂੰ ਜਾ ਕੇ ਆਊਗਾ ਇਹ ਰਾਤ ਨੂੰ। ਲੈ ਦੱਸ, ਚੰਗਾ ਭਲਾ ਹੱਸਦਾ ਵਸਦਾ ਘਰ ਖਰਾਬ ਕਰਕੇ ਧਰਤਾ। ਜੇ ਤੂੰ ਨਾ ਘਰੇ ਆਉਂਦਾ, ਨਾ ਆਹ ਕੰਡੇ ਬੀਜਦਾ, ਚੰਗਾ ਭਲਾ ਸਾਡਾ ਘਰ ਵਸਦਾ ਸੀ।
ਦੀਦੀ, ਤੁਸੀਂ ਫੇਰ ਅੱਜ ਤਿਆਰ ਵਿਆਰ ਹੋ, ਕਿਤੇ ਜਾਣਾ ਨਾ ਤੁਸੀਂ?
ਕਿਉਂ, ਕੀ ਹੋ ਗਿਆ?
ਤੁਸੀਂ ਕਿੱਥੇ ਜਾਣਾ ਆ?
ਕੀ ਗੱਲ ਤੈਨੂੰ ਦੱਸਾਂ ਮੈਂ, ਇਹ ਜ਼ਰੂਰੀ ਹੈ?
ਗੱਲ ਉਹ ਨਹੀਂ ਹੈਗੀ, ਤੁਸੀਂ ਡੇਲੀ ਕਿਤੇ ਨਾ ਕਿਤੇ ਜਾਂਦੇ ਹੋ। ਸਹੀ ਦੱਸੋ, ਤੁਸੀਂ ਕਿੱਥੇ ਜਾਂਦੇ ਹੋ?
ਮੇਰੇ ਆਪਣੇ ਬਹੁਤ ਕੰਮ ਨੇ, ਇਹ ਜ਼ਰੂਰੀ ਨਹੀਂ ਕਿ ਮੈਂ ਤੈਨੂੰ ਦੱਸ ਕੇ ਜਾਵਾਂ।
ਮੈਨੂੰ ਪਤਾ ਦੀਦੀ ਤੁਸੀਂ ਕਿੱਥੇ ਜਾਂਦੇ ਹੋ।
ਕਿੱਥੇ?
ਟੋਨੀ ਕੋਲ। ਤੁਸੀਂ ਟੋਨੀ ਕੋਲ ਜਾਂਦੇ ਹੋ ਨਾ? ਬੋਲੋ, ਸੱਚ ਹੈ ਨਾ ਇਹ?
ਹਾਂ, ਇਹ ਸੱਚ ਹੈ। ਤੇ ਜੇ ਹੁਣ ਤੈਨੂੰ ਪਤਾ ਲੱਗ ਹੀ ਗਿਆ, ਆਪਣਾ ਮੂੰਹ ਬੰਦ ਰੱਖੀ।
ਬਿਲਕੁਲ ਦੀਦੀ, ਮੈਨੂੰ ਪਤਾ ਲੱਗ ਗਿਆ। ਤੇ ਹੁਣ ਮੈਨੂੰ ਇਹ ਵੀ ਪੁੱਛ ਲਓ ਵੀ ਮੈਨੂੰ ਪਤਾ ਕਿੱਦਾਂ ਲੱਗਿਆ। ਜਦ ਤੁਸੀਂ ਨਹਾਉਣ ਗਏ ਸੀ ਨਾ, ਤੁਹਾਡੇ ਫੋਨ ਤੇ ਟੋਨੀ ਦਾ ਫੋਨ ਆਇਆ ਸੀ, ਤਾਂ ਮੈਨੂੰ ਇਸ ਗੱਲ ਦਾ ਪਤਾ ਲੱਗਿਆ। ਪਰ ਦੀਦੀ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ, ਤੁਸੀਂ ਤਾਂ ਉਹਦੇ ਖਿਲਾਫ ਸੀ ਨਾ, ਤੁਹਾਨੂੰ ਚੰਗਾ ਭਲਾ ਪਤਾ ਨਾ ਵੀ ਉਹਨੇ ਮੇਰੇ ਨਾਲ ਕੀ ਕੁਛ ਕੀਤਾ, ਤੇ ਤੁਸੀਂ ਮੇਰੀ ਸਾਈਡ ਲੈ ਕੇ, ਮੇਰਾ ਸਟੈਂਡ ਲੈ ਕੇ ਉਹਦੇ ਖਿਲਾਫ ਹੋਏ, ਤੇ ਫਿਰ ਹੁਣ ਇਹ ਸਭ ਕੀ ਹੈ?
ਰੱਜੋ, ਮੈਂ ਨਾ ਇਨਸਾਨ ਨੂੰ ਸਮੇਂ ਦੇ ਹਿਸਾਬ ਨਾਲ ਵਰਤਦੀ ਹਾਂ, ਤੇ ਅੱਜ ਮੈਨੂੰ ਟੋਨੀ ਦੀ ਲੋੜ ਹੈ ਤੇ ਮੈਂ ਉਹਨੂੰ ਵਰਤ ਰਹੀ ਹਾਂ।
ਬੇਸ਼ੱਕ ਵਰਤੋ ਦੀਦੀ, ਪਰ ਇਹ ਗੱਲ ਨਾ ਭੁੱਲਿਓ ਕਿ ਟੋਨੀ ਵਰਗਾ ਇਨਸਾਨ ਵਿਸ਼ਵਾਸ ਕਰਨ ਦੇ ਲਾਇਕ ਨਹੀਂ ਹੈਗਾ।
ਹਾਂ, ਤੂੰ ਮੇਰੇ ਤੇ ਛੱਡ ਦੇ, ਚੰਗੀ ਤਰ੍ਹਾਂ ਪਤਾ ਮੈਨੂੰ ਮੈਂ ਕੀ ਕਰਨਾ।
ਦੀਦੀ, ਜੇ ਤੁਸੀਂ ਉਹਦੇ ਨਾਲ ਗੱਲਾਂ ਬਾਤਾਂ ਕਰਨ ਲੱਗ ਹੀ ਗਏ ਹੋ, ਟੋਨੀ ਨੂੰ ਇਹ ਵੀ ਪਤਾ ਹੈ ਕਿ ਮੈਂ ਤੁਹਾਡੇ ਨਾਲ ਇਸ ਘਰ 'ਚ ਹਾਂ। ਮੈਂ ਤਾਂ ਆਪਦਾ ਖਹਿੜਾ ਛਡਾ ਕੇ ਇੱਥੇ ਆਈ ਸੀ, ਤੇ ਜੇ ਉਹ ਇੱਥੇ ਆ ਗਿਆ ਫੇਰ?
ਤੂੰ ਫਿਕਰ ਨਾ ਕਰ, ਟੋਨੀ ਇੱਥੇ ਤਾਂ ਕੀ, ਤੇਰੇ ਕੋਲ ਵੀ ਨਹੀਂ, ਉਹ ਤਾਂ ਕਿਸੇ ਜੋਗਾ ਵੀ ਨਹੀਂ ਰਿਹਾ। ਮੈਂ ਛੱਡਿਆ ਹੀ ਨਹੀਂ।
ਚਲੋ, ਤੁਸੀਂ ਤਾਂ ਬੇਸ਼ੱਕ ਉਹਨੂੰ ਕਿਸੇ ਜੋਗਾ ਨਹੀਂ ਛੱਡਿਆ ਹੋਣਾ, ਪਰ ਮੈਨੂੰ ਐ ਨਹੀਂ ਸਮਝ ਆਉਂਦੀ ਦੀਦੀ, ਤੁਸੀਂ ਇਹ ਸਭ ਕਿਉਂ ਕਰ ਰਹੇ ਹੋ? ਤੁਸੀਂ ਆਪਦੀ ਜ਼ਿੰਦਗੀ ਬਾਰੇ ਤਾਂ ਸੋਚੋ। ਇਹੋ ਜਿਹਾ ਕਿਹੜਾ ਕੰਮ ਆ ਜਿਹੜਾ ਤੁਹਾਨੂੰ ਟੋਨੀ ਤੱਕ ਆ? ਤੇ ਤੁਹਾਡਾ ਪਿਓ, ਉਹਦੀ ਉਮਰ ਦੇਖੋ, ਉਹ ਬਜ਼ੁਰਗ ਵਿਚਾਰਾ ਸਾਰਾ ਦਿਨ ਰੋਂਦਾ ਰਹਿੰਦਾ ਆ, ਤੁਹਾਡੀ ਫਿਕਰ ਕਰਦਾ ਆ, ਤੇ ਤੁਸੀਂ ਆਪਦੀ ਐਸ਼ 'ਚ ਲੱਗੇ ਹੋਏ ਹੋ।
ਰੱਜੋ, ਮੈਨੂੰ ਚੰਗੀ ਤਰ੍ਹਾਂ ਪਤਾ ਮੇਰੇ ਲਈ ਕੀ ਸਹੀ ਆ ਕੀ ਗਲਤ ਆ। ਤੇ ਰਹੀ ਗੱਲ ਬਾਪੂ ਦੀ, ਹਾਲਾਤ ਬਦਲ ਜਾਂਦੇ ਆ, ਰਿਸ਼ਤੇ ਬਦਲ ਜਾਂਦੇ ਆ, ਤੇ ਮੈਂ ਇਕੱਲੀ ਠੀਕ ਆ। ਮੈਨੂੰ ਇਹ ਰਿਸ਼ਤੇ ਰਾਸ ਨਹੀਂ ਆਉਣੇ।
ਕੀ ਕਿਹਾ ਤੁਸੀਂ? ਤੁਹਾਨੂੰ ਇਹ ਰਿਸ਼ਤੇ ਰਾਸ ਨਹੀਂ ਆਉਣੇ? ਅੱਛਾ, ਫਿਰ ਇਹਦਾ ਮਤਲਬ ਕਿ ਤੁਹਾਡਾ ਮੇਰਾ ਕੋਈ ਰਿਸ਼ਤਾ ਨਹੀਂ ਰਿਹਾ। ਮੈਂ ਤੁਹਾਨੂੰ ਆਪਦੀ ਵੱਡੀ ਭੈਣ ਸਮਝਿਆ ਸੀ, ਇਹੀ ਰਿਸ਼ਤਾ ਸੀ ਨਾ ਆਪਣਾ। ਠੀਕ ਹੈ, ਜੇ ਤੁਸੀਂ ਰਿਸ਼ਤਾ ਨਹੀਂ ਰੱਖਣਾ ਤਾਂ ਫਿਰ ਮੈਂ ਵੀ ਇਹ ਘਰ ਛੱਡ ਕੇ ਚਲੇ ਜਾਂਦੀ ਹਾਂ। ਮੈਂ ਭਲਾ ਇੱਥੇ ਕੀ ਕਰਨਾ?
ਰੱਜੋ, ਤੈਨੂੰ ਇੱਥੇ ਜਾਣ ਤੋਂ ਕੌਣ ਕਹਿੰਦਾ? ਤੂੰ ਰਹਿ, ਜਿਹੜੀ ਚੀਜ਼ ਦੀ ਤੈਨੂੰ ਲੋੜ ਹੈ ਤੈਨੂੰ ਸਾਰਾ ਕੁਝ ਮਿਲਦਾ। ਕੋਈ ਤਕਲੀਫ ਹੈ ਤੈਨੂੰ ਇੱਥੇ? ਤੈਨੂੰ ਬਾਪੂ ਨੇ ਕੁਝ ਕਿਹਾ ਜਾਂ ਤੈਨੂੰ ਮੈਂ ਕਿਹਾ ਜਾਣ ਨੂੰ ਇੱਥੋਂ?
ਦੀਦੀ, ਪਹਿਲੀ ਗੱਲ ਤਾਂ ਇਹ ਬਾਪੂ ਵਿਚਾਰੇ ਨੇ ਮੈਨੂੰ ਕੁਛ ਨਹੀਂ ਕਿਹਾ, ਉਹ ਤਾਂ ਮੈਨੂੰ ਆਪਦੀ ਧੀ ਸਮਝਦਾ ਆ, ਧੀਆਂ ਤੋਂ ਵੀ ਜ਼ਿਆਦਾ ਪਿਆਰ ਕਰਦਾ। ਤੇ ਰਹੀ ਗੱਲ ਤੁਹਾਡੀ, ਤੁਸੀਂ ਵੀ ਮੈਨੂੰ ਕੁਛ ਨਹੀਂ ਕਿਹਾ, ਪਰ ਪਤਾ ਨਹੀਂ ਕਿਉਂ ਤੁਹਾਨੂੰ ਦੇਖ ਕੇ ਨਾ ਮੈਨੂੰ ਰੋਣਾ ਆਉਂਦਾ ਆ। ਇੰਨੀ ਸੋਹਣੀ ਜ਼ਿੰਦਗੀ ਨੂੰ ਤੁਸੀਂ ਕਿਉਂ ਖਰਾਬ ਕਰਨ ਤੇ ਲੱਗੇ ਹੋਏ ਹੋ?
ਰੱਜੋ, ਕਿਹੜੀ ਜ਼ਿੰਦਗੀ ਦੀਆਂ ਗੱਲਾਂ ਕਰਦੀ ਆਂ? ਜਿਹੜੀ ਨਰਕ ਬਣ ਗਈ?
ਨਰਕ ਨਹੀਂ ਬਣੀ ਦੀਦੀ, ਜ਼ਿੰਦਗੀ ਤੁਸੀਂ ਆਪ ਖੁਦ ਆਪਦੇ ਹੱਥ ਹੀ ਨਰਕ ਬਣਾਈ ਆ। ਇੰਨੀ ਸੋਹਣੀ ਜ਼ਿੰਦਗੀ ਸੀ ਤੁਹਾਡੀ, ਪਰ ਤੁਸੀਂ ਪਤਾ ਨਹੀਂ ਕਿਹੜੇ ਰੰਗਾਂ ਦੇ ਵਿੱਚ ਰਹਿਣ ਲੱਗ ਗਏ ਹੋ। ਮੈਂ ਤੁਹਾਡੀ ਭੈਣ ਬਣ ਕੇ, ਇੱਕ ਭੈਣ ਦਾ ਰਿਸ਼ਤਾ ਸਮਝ ਕੇ ਤੁਹਾਡੀ ਫਿਕਰ ਕਰਦੀ ਆ, ਤੇ ਤੁਸੀਂ ਮੈਨੂੰ ਇਹ ਗੱਲ ਕਹਿ ਦਿੰਦੇ ਹੋ ਕਿ ਤੂੰ ਮੇਰੀ ਫਿਕਰ ਨਾ ਕਰ।
ਰੱਜੋ, ਆਪਣੀ ਜ਼ਿੰਦਗੀ ਆਪ ਨਰਕ ਕੌਣ ਬਣਾਉਂਦਾ ਹੈ? ਕਿਹੋ ਜਿਹੀਆਂ ਗੱਲਾਂ ਕਰਦੀ ਆਂ ਤੂੰ? ਬੰਦੇ ਤੋਂ ਹਾਲਾਤ ਬਹੁਤ ਕੁਝ ਕਰਵਾ ਦਿੰਦੇ ਆ। ਬਾਕੀ ਰਹੀ ਗੱਲ, ਮੈਨੂੰ ਮੇਰੇ ਹਾਲਾਤਾਂ 'ਚ ਰਹਿਣ ਦੇ। ਤੂੰ ਆਪਣਾ ਕੰਮ ਕਰ, ਜਾ ਛਿੱਲ ਮਾਰ, ਖਾ ਪੀ, ਐਸ਼ ਕਰ। ਕਿਸੇ ਵੀ ਚੀਜ਼ ਦੀ ਲੋੜ ਆ ਨਾ, ਮੈਨੂੰ ਬੇਝਿਜਕ ਹੋ ਕੇ ਦੱਸਿਆ ਕਰ। ਤੈਨੂੰ ਕਿਤੇ ਜਾਣ ਦੀ ਲੋੜ ਨਹੀਂ। ਤੇ ਮੈਂ ਕਿਹਦੇ ਨਾਲ ਕੀ ਕਰਨਾ ਹੈ ਕੀ ਨਹੀਂ, ਉਹ ਮੈਨੂੰ ਚੰਗੀ ਤਰ੍ਹਾਂ ਪਤਾ ਹੈ। ਤੂੰ ਬਾਹਲਾ ਮੇਰੀ ਜ਼ਿੰਦਗੀ 'ਚ ਇੰਟਰਫੇਅਰ ਨਾ ਕਰਿਆ ਕਰ, ਵਧੀਆ ਰਹੇਂਗੀ।
ਸਹੀ ਕਿਹਾ ਤੁਸੀਂ, ਮੈਂ ਤੁਹਾਡੀ ਲਾਈਫ ਦੇ ਵਿੱਚ ਇੰਟਰਫੇਅਰ ਨਾ ਕਰਾਂ।
ਦੀਦੀ,
ਤੈਨੂੰ ਕਿੰਨੇ ਵਾਰ ਕਿਹਾ ਵੀ ਮੈਨੂੰ ਪਿੱਛੋਂ ਆਵਾਜ਼ ਨਾ ਮਾਰਿਆ ਕਰ।
ਦੀਦੀ, ਐਨੇ ਵੀ ਤੁਸੀਂ ਕੋਈ ਜ਼ਰੂਰੀ ਕੰਮ ਤੇ ਨਹੀਂ ਜਾਂਦੇ, ਤੇ ਨਾਲੇ ਵੈਸੇ ਵੀ ਕੋਈ ਸ਼ੁਭ ਕੰਮ ਨਹੀਂ ਹੈਗਾ ਜਿਹੜਾ ਆਵਾਜ਼ ਮਾਰਨ ਨਾਲ ਕੰਮ ਖਰਾਬ ਹੋ ਜਾਊਗਾ।
ਅੱਛਾ, ਤੈਨੂੰ ਬੜਾ ਪਤਾ ਹੈ ਮੈਂ ਕਿੱਥੇ ਜਾਂਦੀ ਆ ਤੇ ਕੀ ਕਰਦੀ ਆ।
ਪਤਾ ਤਾਂ ਮੈਨੂੰ ਹੈਗਾ ਹੀ ਹੈ, ਨਾਲੇ ਮੈਂ ਤੁਹਾਨੂੰ ਦੱਸ ਕੇ ਵੀ ਹਟੀ ਸੀ, ਤੁਹਾਡਾ ਤਾਂ ਰੋਜ਼ ਦਾ ਹੀ ਕੰਮ ਹੋ ਗਿਆ ਤਿਆਰ ਸ਼ਿਆਰ ਹੋ ਕੇ ਜਾਣਾ, ਤੇ ਅੱਜ ਮੈਂ ਤੁਹਾਨੂੰ ਜਾਣ ਨਹੀਂ ਦੇਣਾ।
ਅੱਛਾ, ਤੂੰ ਕੌਣ ਹੁੰਨੀ ਆ ਮੈਨੂੰ ਰੋਕਣ ਵਾਲੀ? ਮੈਂ ਤਾਂ ਆਪਦੇ ਬਾਪ ਦੇ ਕਹੇ ਤੋਂ ਨਾ ਰੋਕਾਂ।
ਤੇ ਬਹੁਤ ਕੋਈ ਸਿਆਣੀ ਗੱਲ ਨਹੀਂ ਵੀ ਜਿਹੜਾ ਤੁਸੀਂ ਆਪਦੇ ਬਾਪ ਦੇ ਕਹੇ ਤੇ ਵੀ ਨਹੀਂ ਸੁਣਦੇ।
ਮੈਂ ਤੈਨੂੰ ਕਿੰਨੇ ਵਾਰ ਕਿਹਾ ਰੱਜੋ, ਮੇਰੇ ਲਈ ਕੀ ਸਹੀ ਹੈ ਕੀ ਗਲਤ ਹੈ ਮੈਨੂੰ ਚੰਗੀ ਤਰ੍ਹਾਂ ਪਤਾ। ਤੂੰ ਮੇਰੀ ਲਾਈਫ 'ਚ ਦਖਲਅੰਦਾਜ਼ੀ ਨਹੀਂ ਦੇਂਗੀ ਤਾਂ ਵਧੀਆ ਗੱਲ ਹੈ।
ਮੈਂ ਤੁਹਾਡੀ ਲਾਈਫ ਵਿੱਚ ਦਖਲਅੰਦਾਜ਼ੀ ਨਹੀਂ ਕਰ ਰਹੀ, ਇੱਕ ਭੈਣ ਹੋਣ ਦੇ ਨਾਤੇ ਮੈਂ ਤੁਹਾਨੂੰ ਸਮਝਾ ਰਹੀ ਹਾਂ ਕਿ ਜਿਹੜੇ ਰਾਹ ਤੇ ਤੁਸੀਂ ਚੱਲ ਰਹੇ ਹੋ ਨਾ, ਇਹ ਰਸਤਾ ਸਹੀ ਨਹੀਂ ਹੈਗਾ। ਤੁਸੀਂ ਆਪਦੀ ਹਾਲਤ ਦੇਖੀ ਸੀ ਉਦੋਂ ਤੁਸੀਂ ਕਿੱਦਾਂ ਪੀ ਕੇ ਆਏ ਸੀਗੇ? ਜੇ ਤੁਹਾਡੇ ਨਾਲ ਕੋਈ ਊਚ ਨੀਚ ਹੋ ਜਾਂਦੀ ਤਾਂ ਬਾਪੂ ਕਿਹਨੂੰ ਆਪਦਾ ਮੂੰਹ ਦਿਖਾਉਂਦਾ?
ਊਚ ਨੀਚ ਉਹ ਵੀ ਮੇਰੇ ਨਾਲ, ਮੈਨੂੰ ਪਤਾ ਆ। ਨਾਲੇ ਡਰਿੰਕ ਵੀ ਉਹੀ ਕਰ ਸਕਦਾ ਜਿਹਨੂੰ ਰਹਿਣ ਦਾ ਢੰਗ ਪਤਾ ਹੈ। ਮੈਨੂੰ ਸਾਰੀ ਸੁਰਤ ਹੁੰਦੀ ਆ।
ਇਹ ਤਾਂ ਇਹ ਵਹਿਮ ਆ ਤੁਹਾਡਾ ਦੀਦੀ, ਜਿਹੜਾ ਤੁਸੀਂ ਐਡਾ ਵੱਡਾ ਵਹਿਮ ਪਾਲਿਆ ਹੋਇਆ ਨਾ ਕਿ ਡਰਿੰਕ ਉਹੀ ਕਰ ਸਕਦਾ ਜਿਹਨੂੰ ਪੀਣ ਦਾ ਪਤਾ ਹੋਵੇ, ਤਾਂ ਇਹ ਤੁਹਾਡਾ ਵਹਿਮ ਆ। ਚੰਗੇ ਚੰਗੇ ਢੇਰੀ ਹੁੰਦੇ ਵੇਖੇ ਨੇ ਮੈਂ।
ਲੈਕਚਰ ਦੇਤਾ, ਹੋ ਗਿਆ, ਹੁਣ ਮੈਂ ਜਾਵਾਂ।
ਲੈਕਚਰ ਨਹੀਂ ਦੀਦੀ, ਮੈਂ ਤੁਹਾਨੂੰ ਜਾਣ ਨਹੀਂ ਦੇਣਾ। ਤੁਸੀਂ ਇਹ ਗਲਤ ਰਸਤਾ ਛੱਡ ਦਿਓ। ਮੈਨੂੰ ਨਹੀਂ ਪਤਾ ਤੁਸੀਂ ਕਿੱਦਾਂ ਦੇ ਲੋਕਾਂ ਦੇ ਵਿੱਚ ਬੈਠਦੇ ਉੱਠਦੇ ਹੋ, ਗਲਤ ਲੋਕ ਨੇ ਉਹ, ਗਲਤ ਅਸਰ ਪੈਂਦਾ ਤੁਹਾਡੇ ਤੇ।
ਹੈਲੋ, ਮੇਰੀ ਐਨੀ ਏਜ ਹੋ ਗਈ, ਅੱਜ ਤੱਕ ਤੂੰ ਸੰਭਾਲਦੀ ਸੀ ਮੈਨੂੰ?
ਬੇਸ਼ੱਕ ਨਹੀਂ ਸੀ ਸੰਭਾਲਦੀ ਪਹਿਲਾਂ, ਪਰ ਉਹਦਾ ਨਤੀਜਾ ਤੁਸੀਂ ਦੇਖ ਹੀ ਰਹੇ ਹੋ ਨਾ। ਜੇ ਅੱਜ ਤੁਹਾਨੂੰ ਕੋਈ ਸਮਝਾ ਰਿਹਾ, ਕੋਈ ਸੰਭਾਲ ਰਿਹਾ, ਤੇ ਤੁਸੀਂ ਉਹਦੀ ਗੱਲ ਨੂੰ ਵੀ ਨਹੀਂ ਸਮਝ ਰਹੇ।
ਮੈਂ ਨਹੀਂ ਸਮਝਦੀ। ਮੇਰੀ ਲਾਈਫ 'ਚ ਦਖਲਅੰਦਾਜ਼ੀ ਨਾ ਕਰਿਆ ਕਰ। ਮੈਂ ਤੈਨੂੰ ਬਹੁਤ ਵਾਰ ਕਹਿਤਾ ਤੇ ਲਾਸਟ ਵਾਰਨਿੰਗ ਦਿੰਨੀ ਆ ਤੈਨੂੰ ਮੈਂ।
ਦੀਦੀ, ਮੇਰੇ ਲਈ ਨਾ ਸਹੀ, ਪਰ ਘੱਟੋ ਘੱਟ ਆਪਦੇ ਬੁੜੇ ਪਿਓ ਵਾਸਤੇ ਤਾਂ ਸੋਚ ਲਓ, ਉਹ ਤੇ ਕੀ ਬੀਤਦੀ ਹੈ ਤੁਹਾਡੇ ਜਾਣ ਤੋਂ।
ਮੈਂ ਤੈਨੂੰ ਕਿੰਨੇ ਕੁ ਵਾਰ ਦੱਸਾਂ, ਮੇਰੇ ਲਈ ਕੋਈ ਰਿਸ਼ਤਾ ਨਹੀਂ, ਮੈਂ ਇਕੱਲੀ ਠੀਕ ਆ। ਮੈਨੂੰ ਨਾ ਵਾਰ-ਵਾਰ ਇਹ ਗੱਲ ਸਿਖਾ, ਤੇਰਾ ਬਾਪੂ ਆ ਤੇਰਾ, ਮੈਨੂੰ ਕਿਸੇ ਦੀ ਕੋਈ ਲੋੜ ਨਹੀਂ, ਮੈਨੂੰ ਕੁਛ ਨਹੀਂ ਦਿਖਦਾ।
ਠੀਕ ਹੈ ਦੀਦੀ, ਸਮਝ ਗਈ ਫਿਰ ਮੈਂ। ਚੰਗੀ ਤਰ੍ਹਾਂ ਤੁਹਾਡੀਆਂ ਅੱਖਾਂ ਤੋਂ ਪਤਾ ਲੱਗ ਰਿਹਾ ਕਿ ਸ਼ਾਇਦ ਤੁਸੀਂ ਫਿਰ ਟੋਨੀ ਨਾਲ।
ਰੱਜੋ, ਜ਼ੁਬਾਨ ਸੰਭਾਲ ਕੇ ਗੱਲ ਕਰ ਮੇਰੇ ਨਾਲ। ਤੈਨੂੰ ਪਤਾ ਹੈ ਤੂੰ ਕੀ ਬੋਲ ਰਹੀ ਆ?
ਸਹੀ ਤਾਂ ਬੋਲ ਰਹੀ ਹਾਂ ਨਾ ਦੀਦੀ, ਫਿਰ ਇਹੋ ਜਿਹਾ ਕੀ ਕੰਮ ਆ ਤੁਹਾਨੂੰ ਜ਼ਰੂਰੀ ਜੋ ਤੁਹਾਨੂੰ ਟੋਨੀ ਨਾਲ ਹੀ ਹੈ? ਬੋਲੋ, ਦੱਸੋ।
ਮੈਂ ਤੈਨੂੰ ਬਹੁਤ ਵਾਰ ਕਹਿਤਾ, ਮੈਨੂੰ ਨਾ ਰੋਕਿਆ ਟੋਕਿਆ ਕਰ, ਸਮਝ ਗਈ? ਅੱਜ ਤੋਂ ਬਾਅਦ ਪਹਿਲੀ ਤੇ ਲਾਸਟ ਗਲਤੀ ਸੀ ਤੇਰੀ, ਮੈਨੂੰ ਰੋਕੀ ਨਾ। ਨਾਲੇ ਹਾਂ, ਇਹ ਗੱਲ ਨਾ ਭੁੱਲ ਕਿ ਤੈਨੂੰ ਇਸ ਘਰ ਦੇ ਵਿੱਚ ਮੈਂ ਲੈ ਕੇ ਆਈ ਆ। ਮੈਂ ਆਪਣੇ ਘਰ ਦੇ ਵਿੱਚ ਤੈਨੂੰ ਰਹਿਣ ਵਾਸਤੇ ਜਗ੍ਹਾ ਦਿੱਤੀ ਆ ਤੇ ਉੱਥੇ ਤੇਰੀ ਕੀ ਔਕਾਤ ਸੀ ਚੰਗੀ ਤਰ੍ਹਾਂ ਪਤਾ। ਭੁੱਲਣਾ ਇਹ ਨੌਕਰਾਨੀ ਤੋਂ ਮਾਲਕਣ ਬਣਨ ਦੀ ਕੋਸ਼ਿਸ਼ ਨਾ ਕਰ।
ਮੈਂ ਤੁਹਾਨੂੰ ਜਾਣ ਨਹੀਂ ਦੇਣਾ ਦੀਦੀ, ਮੈਂ ਤੁਹਾਨੂੰ ਬਸ ਇੱਕ ਗੱਲ ਦੱਸਦੀ, ਤੁਸੀਂ ਮੈਨੂੰ ਕੁਝ ਵੀ ਬੋਲੋ ਪਰ ਮੈਂ ਦੀਦੀ। ਕੀ ਹੋ ਰਿਹਾ ਹੈ ਸਭ? ਕਿਉਂ ਕਰ ਰਹੀ ਹੈ ਸੁੱਖ ਇਹ ਸਭ ਕੁਝ? ਕੀ ਉਹਦੇ ਦਿਮਾਗ ਦੇ ਵਿੱਚ ਗੱਲ ਕਿਉਂ ਨਹੀਂ ਪੈਂਦੀ? ਘੱਟੋ ਘੱਟ ਮੇਰੇ ਵਾਸਤੇ ਨਾ ਸਹੀ, ਆਪਦੇ ਪਿਓ ਵਾਸਤੇ ਤਾਂ ਸੋਚ।
ਲੈ ਫੜ।
ਕਿੰਨੇ ਨੇ?
ਜਿੰਨੇ ਚ ਸੌਦਾ ਹੋਇਆ ਸੀ ਏਦੂ ਭੋਰਾ ਵੱਧ ਹੀ ਨੇ।
ਵੱਧ ਕਿਉਂ? ਰੂੰਗਾ ਕਿ ਦਾਣ ਹੈ?
ਕੁਛ ਮਰਜ਼ੀ ਸਮਝ ਲੈ, ਪਰ ਕੰਮ ਸਮੇਂ ਸਿਰ ਹੋ ਜਾਣਾ ਚਾਹੀਦਾ ਤੇ ਕਿਸੇ ਨੂੰ ਭਿਣਕ ਤੱਕ ਨਹੀਂ ਲੱਗਣੀ ਚਾਹੀਦੀ।
ਇਹ ਭਿਣਕ ਲੱਗਣ ਦੇਣਗੇ?
ਤੇ ਟਿੰਕੇ ਦਾ ਕੁਛ ਪਤਾ ਲੱਗਿਆ?
ਸਾਡੇ ਹੁੰਦੇ ਟਿੰਕੇ ਦੀ ਯਾਦ ਆ ਰਹੀ ਹੈ?
ਉਹ ਨਹੀਂ, ਮੈਂ ਤਾਂ ਵੈਸੇ ਹੀ ਪੁੱਛਿਆ ਸੀ ਕਿਤੇ ਬਣੀ ਬਣਾਈ ਖੀਰ 'ਚ ਪਾਣੀ ਨਾ ਪੈ ਜੇ।
ਉਹ ਤੂੰ ਫਿਕਰ ਨਾ ਕਰ, ਮੈਨੂੰ ਲੱਗਦਾ ਉਹ ਬਾਹਲੀ ਬੇਇੱਜ਼ਤੀ ਮੰਨ ਗਿਆ, ਉਹ ਨਹੀਂ ਆਉਂਦਾ ਹੁਣ।
ਤੇ ਤੂੰ ਕਿੱਥੇ ਰਹਿਣਾ ਫਿਰ ਹੁਣ?
ਉਹ ਮੈਂ ਕਿੱਥੇ ਜਾਣਾ ਹੈ? ਇਹਨਾਂ ਦੇ ਘਰੇ ਤਾਂ ਰਹਿਣਾ ਮੈਂ। ਨਾਲੇ ਤੂੰ ਕੀ ਜੋ ਰੱਖਿਆ?
ਵੇ ਮੈਂ ਨਹੀਂ ਕੀਲਿਆ ਤੈਨੂੰ, ਮੇਰੀ ਲੋੜ ਸੀ ਤੇ ਤੇਰੀ ਪਿਆਸ। ਜਦੋਂ ਲੋੜ ਤੇ ਪਿਆਸ ਇੱਕ ਹੋ ਜਾਣ ਨਾ, ਤਾਂ ਫਿਰ ਉਹਨੂੰ ਗੁਲਾਮ ਕਹਿੰਦੇ ਆ।
ਅਸੀਂ ਤੁਹਾਡੇ ਗੁਲਾਮ ਆ ਮਾਲਕੋ, ਕਰੋ ਹੁਕਮ, ਕੀ ਕਰਨਾ ਹੈ?
ਹੁਕਮ ਨਹੀਂ, ਪਲਾਨ ਦੱਸ ਕੀ ਆ?
ਪਲਾਨ ਬਹੁਤ ਤਕੜਾ ਹੈ, ਲੈ ਸੁਣ ਫਿਰ।
ਅੱਛਾ ਚੱਲ ਠੀਕ ਹੈ ਟੋਨੀ, ਮੈਂ ਚੱਲਦੀ ਆ ਫਿਰ।
ਚੱਲ ਤੂੰ ਜਾ, ਕਿਸੇ ਨੂੰ ਐਵੇਂ ਸ਼ੱਕ ਨਾ ਹੋ ਜੇ।
ਭੁੱਲੀ ਨਾ, ਮੈਥੋਂ ਤੂੰ ਪੈਸੇ ਲਏ ਨੇ।
ਨਹੀਂ ਭੁੱਲਦਾ।